ਬੀਤੇ ਦਿਨੀ ਗਾਇਕ Karan Aujla ਦੇ ਇੱਕ ਵਿਦੇਸ਼ ਦੇ ਵਿੱਚ ਚੱਲ ਰਹੇ ਕਨਸਰਟ ਦੌਰਾਨ ਇੱਕ ਸ਼ਖਸ ਵੱਲੋਂ ਉਹਨਾਂ ਦੇ ਉੱਤੇ ਬੂਟ ਸੁੱਟਿਆ ਗਿਆ ਸੀ, ਜਿਸ ਦੀ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਵੀ ਹੋਈ ਸੀ ਅਤੇ ਹੋਰਨਾਂ ਲੋਕਾਂ ਤੱਕ ਵੀ ਪਹੁੰਚੀ ਸੀ, ਜਿਨ੍ਹਾਂ ਨੇ ਇਸ ਦੇ ਬਾਰੇ ਨਿੰਦਾ ਵੀ ਕੀਤੀ ਸੀ। ਹੁਣ ਇਹਨਾਂ ਨਿੰਦਾ ਕਰਨ ਵਾਲਿਆਂ ਦੇ ਵਿੱਚ ਹੀ ਨਾਮ ਜੁੜ ਚੁੱਕਾ ਹੈ ਪ੍ਰਸਿੱਧ ਸੂਫੀ ਗਾਇਕ, ਪੰਜਾਬੀ ਗਾਇਕ Gurdas Mann ਦਾ, ਜਿਨ੍ਹਾਂ ਨੇ ਇਸ ਵੀਡੀਓ ਨੂੰ ਲੈ ਕੇ, ਇਸ ਪੂਰੀ ਘਟਨਾਕ੍ਰਮ ਨੂੰ ਲੈ ਕੇ ਹੀ Karan Aujla ਦਾ ਪੱਖ ਲੈਂਦੇ ਹੋਏ ਨਜ਼ਰ ਆਏ ਨੇ, ਜਿਸ ਵਿੱਚ ਉਹਨਾਂ ਨੇ ਲੋਕਾਂ ਨੂੰ ਇਹ ਨਸੀਹਤ ਦਿੱਤੀ ਹੈ ਕਿ ਇਹ ਗਾਇਕ ਤੁਹਾਡੇ ਆਪਣੇ ਹੀ ਹੁੰਦੇ ਹਨ ਅਤੇ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਤਾਂ ਉਹਨਾਂ ਨੇ ਇਹ ਗੱਲਾਂ, ਇਹ ਸਤਰਾਂ ਆਪਣੇ ਇੱਕ ਕੰਸਰਟ ਦੌਰਾਨ ਕਹੀਆਂ ਹਨ ਭਰੀ ਮਹਿਫਿਲ ਦੇ ਵਿੱਚ, ਜਿਸ ਦੀ ਇੱਕ ਵੀਡੀਓ ਵੀ ਹੁਣ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਤੁਹਾਨੂੰ ਸੁਣਾਉਂਦੇ ਹਾਂ ਉਹ ਵੀਡੀਓ, ਕੀ ਕਿਹਾ Gurdas Mann ਨੇ।
ਬਾਹਰ ਮੈਨੂੰ ਪਤਾ ਲੱਗਿਆ ਸੀਗਾ Karan Aujla ਦੇ ਉੱਤੇ ਕਿਸ ਤਰ੍ਹਾਂ ਦਾ ਵਤੀਰਾ ਹੋਇਆ, ਮੈਨੂੰ ਅੱਛਾ ਨਹੀਂ ਲੱਗਿਆ। ਕਲਾਕਾਰ ਤੁਹਾਡੇ ਵਾਸਤੇ ਇੰਨੀ ਦੂਰੋਂ ਚੱਲ ਕੇ ਗਿਆ, ਤੁਸੀਂ ਉਹਦੀ ਇੰਤਜ਼ਾਰ ਕੀਤੀ, ਉਸ ਨੇ ਤੁਹਾਡੀ ਇੰਤਜ਼ਾਰ ਕੀਤੀ ਕਿ ਯਾਰ ਮੈਂ ਬਾਹਰ ਪ੍ਰੋਗਰਾਮ ਕਰਾਂ। ਇੰਨੀ ਆਡੀਅੰਸ ਸੀਗੀ ਜਿਹੜੀ ਅੱਜ ਤੱਕ ਕਿਸੇ ਦੇ ਆਡੀਅੰਸ ਦੇ ਵਿੱਚ ਨਹੀਂ ਸ਼ਾਮਲ ਹੋਈ, ਔਰ ਉਹਦੇ ਵਿੱਚ ਸ਼ਾਮਲ ਕੁੜੀਆਂ ਉਸ ਦੇ ਗੀਤ ਬਕਾਇਦਾ ਨਾਲ ਨਾਲ ਗਾ ਰਹੀਆਂ ਸੀ। ਤਾਂ ਕਿੰਨਾ ਪਿਆਰ ਸਤਿਕਾਰ ਵੰਡਿਆ ਹੋਏਗਾ ਉਸਨੇ। ਸੋ ਆਪਣੇ ਕਲਾਕਾਰ ਦੀ, ਆਪਣੇ ਸਾਧੂ ਸੰਤਾਂ ਦੀ, ਧੀਆਂ ਧਿਆਣੀਆਂ ਦੀ, ਇਹ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਬਾਬਾ। ਤੁਸੀਂ ਨਹੀਂ ਕਦਰ ਕਰੋਗੇ ਤਾਂ ਹੋਰ ਕੌਣ ਕਰੂਗਾ? ਹਾਂਜੀ, ਪਲੀਜ਼ ਕਦਰ ਕਰਨੀ ਸਿੱਖੋ, ਇੱਜ਼ਤ ਕਰਨੀ ਸਿੱਖੋਗੇ, ਇੱਜ਼ਤ ਤੁਹਾਨੂੰ ਦੁੱਗਣੀ ਨਾ ਮਿਲੇ ਤਾਂ ਕਹਿ ਦੇਣਾ। ਕਿਸੇ ਨੂੰ ਸਲੀਕੇ ਨਾਲ ਮਿਲੋ, ਤਰੀਕੇ ਨਾਲ ਮਿਲੋ, ਤਹਿਜ਼ੀਬ।